ਰਾਜੀ, ਹਰ ਸਾਲ ਬਣਾਉਂਦਾ ਰਹਿੰਦਾ ਫਿਰ? ਬੰਦ ਕਰ ਨਹੀਂ, ਸਾਲ ਦੇ ਵਿੱਚ ਫਿਰ ਬਾਕੀ ਕੰਮ ਕਿਸ ਤਰ੍ਹਾਂ? ਰਾਜੀ, ਉਹ ਜਿਹੜਾ ਹੋਰ ਦਾ ਟੇਢਾ ਮੇਢਾ ਕਰ ਮਾੜਾ ਜਿਹਾ, ਹਿਲਾ ਥੋੜ੍ਹਾ। ਹਾਂ। ਇੱਦਾਂ ਨਹੀਂ, ਕੋਈ ਲਾਗੇ ਜਾ। ਨਾਮ ਤੁਹਾਡਾ?
ਮੇਰਾ ਨਾਮ ਹੈ ਜੀ ਰਾਜਾ ਰਜੇਸ਼ ਕੁਮਾਰ।
ਰਾਜਾ ਜੀ, ਇਹ ਗੁੱਡਿਆਂ ਦਾ ਸ਼ੌਂਕ ਕਿੱਥੋਂ ਪਿਆ ਤੁਹਾਨੂੰ ਬਣਾਉਣ ਦਾ?
ਇਹ ਜੀ ਬਸ ਪਹਿਲੇ ਉਡਾਨ ਦਾ ਸ਼ੌਕ ਸੀ ਤੇ ਉਸ ਤੋਂ ਬਾਅਦ ਇੱਕ ਫੋਟੋ ਵੇਖੀ, ਵਧੀਆ ਗੁੱਡੀ ਲੱਗੀ ਯੂਟਿਊਬ ਤੋਂ, ਤੇ ਕਾਰੀਗਰ ਕੋਲ ਗਿਆ ਮੈਂ ਬਣਵਾਉਣ, ਤੇ ਉਹਨਾਂ ਨੇ ਕਿਹਾ ਜੀ ਇਹ ਸਾਡੇ ਵੱਸ ਦੀ ਗੱਲ ਨਹੀਂ ਹੈਗੀ, ਤੇ ਅਸੀਂ ਨਹੀਂ ਬਣਾ ਸਕਦੇ। ਕਾਫੀ ਦਿਨਾਂ ਬਾਅਦ ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ, ਪੈਸੇ ਵੀ ਲੈ ਲਏ। ਉਸ ਤੋਂ ਬਾਅਦ ਫਿਰ ਮੈਂ ਯੂਟਿਊਬ ਤੋਂ ਵੀਡੀਓ ਦੇਖ ਦੇਖ ਕੇ ਦੇਖ ਦੇਖ ਕੇ ਹੌਲੀ ਹੌਲੀ ਦੋ ਹਜ਼ਾਰ ਉੱਨੀ 'ਚ ਬਣਾਉਣੀਆਂ ਸ਼ੁਰੂ ਕੀਤੀਆਂ ਸੀ, ਤੇ ਅੱਜ ਆ ਕੇ ਪੰਜ ਛੇ ਸਾਲ ਬਾਅਦ ਅੱਜ ਪ੍ਰੋਫੈਸ਼ਨਲ ਕੰਮ ਕਰ ਰਿਹਾ ਮੈਂ।
ਕਿੱਦਾਂ ਕਿੱਦਾਂ ਦੇ ਡਿਜ਼ਾਈਨ ਬਣਾਉਂਦੇ ਹੋ?
ਮੈਂ ਹਰ ਤਰ੍ਹਾਂ ਦਾ ਡਿਜ਼ਾਈਨ ਬਣਾ ਲੈਂਦਾ ਵਾਂ। ਇੱਕ ਹੁੰਦੀਆਂ ਯੂਨੀਕ ਕਾਈਟਸ ਹੁੰਦੀਆਂ ਵਾ, ਅਲੱਗ-ਅਲੱਗ ਤਰ੍ਹਾਂ ਦੀਆਂ ਸ਼ੇਪਸ ਹੁੰਦੀਆਂ ਵਾ, ਜਿੱਦਾਂ ਸਟਾਰ ਕਾਈਟ ਹੁੰਦੀ, ਛਤਰੀ ਜਿਹਨੂੰ ਕਹਿ ਦਿੰਦੇ ਆਪਾਂ, ਔਰ ਜੀਨੀ, ਡੋਰੇਮੋਨ, ਭੂਤ, ਹਰ ਤਰ੍ਹਾਂ ਦੀਆਂ ਕਾਈਟਾਂ ਬਣਾ।
ਇੱਕ ਵੱਖਰੀ ਤਰ੍ਹਾਂ ਦਾ ਲੋਕੀ ਜਿਹੜੀ ਗੁੱਡਿਆਂ ਨੂੰ ਦੇਖਦੇ, ਜਿਸ ਤਰ੍ਹਾਂ ਪਾਕਿਸਤਾਨੀ ਗੁੱਡਿਆਂ ਨੂੰ ਦੇਖਦੇ ਆ, ਉਹ ਕਿੱਦਾਂ ਜ਼ਿਆਦਾ
ਹਾਂਜੀ, ਵੇਖੋ ਇੱਕ ਚੀਜ਼ ਮੈਂ ਆਪਣੇ ਜਿਹੜੇ ਉਡਾਣ ਵਾਲੇ ਸ਼ੌਕੀਨ ਆ ਨਾ, ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਬਹੁਤ ਜ਼ਿਆਦਾ ਰੱਖਦਾ ਨਹੀਂ ਹੁੰਦੇ, ਇਹ ਸਿਰਫ ਇਹਨਾਂ ਦੀ ਸ਼ੇਪ ਗੋਲ ਆ, ਠੀਕ ਆ। ਔਰ ਇਹ ਸ਼ੇਪ ਜਿਹੜੇ ਲਖਨਊ ਦੇ ਵਿੱਚ ਸ਼ੌਕ ਕਰਦੇ ਨਾ, ਲਖਨਊ ਬਰੇਲੀ ਦੇ ਵਿੱਚ, ਉੱਥੋਂ ਨਿਕਲੀ ਆ। ਇੰਡੀਆ 'ਚ ਵੀ ਬਣਦੀ ਪਰ ਛੋਟੀ ਗੁੱਡੀ 'ਚ ਬਣਦੀ ਰਹੀ ਆ, ਤੇ ਉਹੀ ਸ਼ੇਪ ਨੂੰ ਆਪਾਂ ਵੱਡੇ ਵੱਡੀ ਗੁੱਡੀ 'ਚ ਕਨਵਰਟ ਕਰਕੇ ਤੇ ਬਣਾ ਦਿੱਤਾ ਵਾ। ਬਸ ਇਹ ਆ ਕਿ ਦੁਕਾਨਦਾਰ ਵੇਚਣ ਵਾਸਤੇ ਥੋੜਾ ਇੰਪ੍ਰੈਸ਼ਨ ਜਮਾਉਣ ਵਾਸਤੇ ਕਹਿ ਦਿੰਦੇ ਕਿ ਪਾਕਿਸਤਾਨੀ ਆ, ਬਾਕੀ ਸਭ ਕੁਝ ਇੰਡੀਆ 'ਚ ਬਣਦਾ ਮਹਾਰਾਜ।
ਹੈ ਲਖਨਊ ਦੀ ਮਤਲਬ ਇਹ ਸ਼ੇਪ?
ਹਾਂਜੀ, ਇਹ ਸਟਾਰਟਿੰਗ ਜਿਹੜੀ ਆ ਨਵਾਬਾਂ ਤੋਂ ਹੋਈ ਲਖਨਊ।
ਇਹ ਗੁੱਡੇ ਨੂੰ ਚੜਾਉਣ ਦੇ ਬਹੁਤ ਮਜ਼ਾ ਆਉਂਦਾ ਹੈ।
ਹਾਂਜੀ, ਇਹਦੇ 'ਚ ਇਹ ਹੈ ਕਿ ਇਹਨੂੰ ਪ੍ਰੋਪਰ ਜਿਹੜੀ ਆਪਾਂ ਸਿਲਾਈ ਕਰਦੇ ਆ ਨਾ ਜਦੋਂ, ਉਹ weight ਇੱਕੋ ਜਿਹਾ ਰਹਿੰਦਾ ਦੋਨਾਂ ਸਾਈਡ ਤੇ, ਇਸ ਕਰਕੇ ਗੁੱਡੀ ਦੀ ਜਿਹੜੀ ਕੁਆਲਿਟੀ ਉਹ ਜ਼ਿਆਦਾ ਵੱਧ ਜਾਂਦੀ ਹੈ।
ਪਹਿਚਾਣ ਕੀ ਹੁੰਦੀ ਹੈ ਜੀ ਗੁੱਡੇ ਦੀ?
ਦੇਖੋ ਜੀ, ਜਿਹੜੀ ਮਾਰਕੀਟ 'ਚ ਆਮ ਤੀਲੇ ਦੀ ਗੁੱਡੀ ਬਣੇਗੀ ਨਾ, ਉਹ ਬਿਲਕੁਲ ਕਾਰਨਰ 'ਚੋਂ ਸਿੱਧੀ ਹੋਏਗੀ, ਔਰ ਜਿਹੜੀ ਗੁੱਡੀ ਨੂੰ ਆਪਾਂ ਕਹਿ ਲੈਂਦੇ ਆ ਲਖਨਊ ਦੀ ਸ਼ੇਪ, ਉਹਨੂੰ ਆਹ ਸਾਈਡਾਂ ਤੋਂ ਗੁਲਾਈ ਹੋਏਗੀ, ਬਸ ਇਹ ਫਰਕ ਹੈ।
ਕਿੱਦਾਂ ਕਿੱਦਾਂ ਦੇ ਲੋਕੀ ਡਿਮਾਂਡ ਕਰਦੇ ਆ ਬਣਾਉਣ ਦੀ?
ਬਹੁਤ ਜ਼ਿਆਦਾ ਜੀ, ਅੱਜ ਕੱਲ੍ਹ ਫਲੈਗਸ ਹਰ ਤਰ੍ਹਾਂ ਦੇ, ਕੈਨੇਡਾ, ਆਸਟ੍ਰੇਲੀਆ, ਯੂਕੇ ਦੇ ਫਲੈਗ ਬਹੁਤ ਚੱਲਦੇ ਆ, ਪਰ ਮੈਂ ਪ੍ਰੈਫਰ ਕਰਾਂਗਾ ਸਭ ਤੋਂ ਪਹਿਲਾਂ ਇੰਡੀਆ ਦਾ ਫਲੈਗ, ਠੀਕ ਹੈ ਨਾ।
ਇੰਡੀਆ ਦਾ ਫਲੈਗ ਤੁਸੀਂ ਆਪਣੇ ਘਰ ਟੰਗਿਆ ਹੋਇਆ।
ਇੰਡੀਆ ਦਾ ਫਲੈਗ ਮੈਂ ਬਣਾਇਆ ਖੁਦ ਜੀ।
ਉਹ ਕਿੱਦਾਂ ਕਿੱਦਾਂ ਦੇ ਬਣਾਉਣੇ ਚਾਹੁੰਦੇ ਤੁਸੀਂ, ਜਿਸ ਤਰ੍ਹਾਂ ਲੋਹੜੀ ਆ ਰਹੀ ਹੈ, ਲੋਹੜੀ ਦੇ ਵਿੱਚ ਆਪਣੇ ਬਟਾਲਾ ਦੇ ਵਿੱਚ ਮੇਨ ਲੋਹੜੀ ਮੰਨੀ ਜਾਂਦੀ ਹੈ।
ਵੇਖੋ ਜੀ, ਲੋਹੜੀ ਜਿਹੜੀ ਆ ਸਾਡੇ ਬਟਾਲੇ ਤੇ ਅੰਮ੍ਰਿਤਸਰ, ਪੰਜਾਬ ਦਾ ਸਭ ਤੋਂ ਵੱਡਾ ਤਿਉਹਾਰ ਆ, ਠੀਕ ਹੈ ਨਾ। ਇਸ ਦਿਨ ਇਹ ਹੀ ਨਹੀਂ ਆ ਕਿ ਆਪਾਂ ਪਤੰਗਾਂ ਹੀ ਉਡਾਉਂਦੇ ਆ, ਹੋਰ ਵੀ ਕਾਫੀ ਉਹਦੇ ਮਹੱਤਵ ਹੈਗੇ ਆ ਲੋਹੜੀ ਦੇ। ਸਰਦੀਆਂ ਨਾਲ ਰਿਲੇਟਡ ਆ ਇਹ ਲੋਹੜੀ ਦਾ ਤਿਉਹਾਰ, ਤੇ ਸੇਫ ਕਾਈਟ ਫਲਾਈਂਗ ਨੂੰ ਜਿਹੜਾ ਵਾ ਆਪਾਂ ਪ੍ਰੈਫਰ ਕਰੀਏ, ਠੀਕ ਆ, ਕਾਟਨ ਥ੍ਰੈਡ ਯੂਜ਼ ਕਰੀਏ, ਜਿਹਦੇ ਨਾਲ ਕਿ ਇਨਵਾਇਰਮੈਂਟ ਵੀ ਬਚੇ ਔਰ ਲੋਕਾਂ ਨੂੰ ਵੀ ਜਿਹੜੀ ਆ ਮਤਲਬ ਕੋਈ ਨੁਕਸਾਨ ਨਾ ਹੋਏ।
ਦੇਖਿਆ ਜਾਏ ਤੇ ਕੰਮ ਤੁਸੀਂ ਪਹਿਲਾਂ ਕੰਮ ਹੋਰ ਕਰਦੇ ਸੀ, ਪਰ ਇਹ ਨੂੰ ਕੰਮ ਬਦਲਣ 'ਚ ਟਾਈਮ ਲੱਗਦਾ।
ਇਹ ਵੇਖੋ ਜੀ, ਸ਼ੌਂਕ ਨਾਲ ਯੂਟਿਊਬ ਤੋਂ ਦੇਖ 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 ਕੇ ਮੈਂ ਪਹਿਲੇ ਸਿਰਫ ਆਪਣੇ ਉਡਾਉਣ ਵਾਸਤੇ ਬਣਾਉਂਦਾ ਸੀ। ਫਿਰ ਮੇਰੇ ਜਿਹੜੇ ਕਰੀਬੀ ਦੋਸਤ ਨੇ, ਉਹਨਾਂ ਨੇ ਮੈਨੂੰ ਥੋੜ੍ਹਾ ਹੌਸਲਾ ਦਿੱਤਾ ਤੇ ਫਿਰ ਮੈਂ ਉਹਨਾਂ ਵਾਸਤੇ ਬਣਾਉਣੀ ਸ਼ੁਰੂ ਕੀਤੀ। ਫਿਰ ਹੌਲੀ ਹੌਲੀ ਜਦੋਂ ਮੇਰੀ ਕਾਈਟ ਦਾ ਮਤਲਬ ਲੋਕਾਂ ਨੂੰ ਸ਼ੌਂਕ ਚੱਲਿਆ ਤੇ ਫਿਰ ਪ੍ਰੋਫੈਸ਼ਨਲ ਕੰਮ ਸ਼ੁਰੂ ਕਰ ਦਿੱਤਾ।
ਲੋਹੜੀ ਦੇ ਵਿੱਚ ਬਣਾਉਂਦੇ ਕਿ ਪੂਰਾ ਸਾਲ ਬਣਾਉਂਦੇ ਹੋ?
ਨਹੀਂ, ਸਾਰਾ ਸਾਲ ਹੀ ਮੇਰੇ ਕੋਲ ਆਰਡਰ ਹੁੰਦਾ ਜੀ।